ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾ। ਏਕ ਟੇਕ ਗੋਵਿੰਦ ਕੀ ਤਿਆਗੀ ਅਨ ਆਸ, ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ ਪ੍ਰਭ ਸਰਣੀ ਪਾਹੇ, ਪਰਮੇਸ਼ਰ ਕਾ ਆਸਰਾ ਸੰਤਨ ਮਨ ਮਾਹੇ ਰਹਾ। ਆਪ ਰਖੈ ਆਪ ਦੇਵਾਸੀ ਆਪੇ ਪ੍ਰਤਪਾਰੈ, ਦੀਨ ਦਿਆਲ ਕਿਰਪਾ ਨਿਧ ਸਾਸ ਸਾਸ ਸਮਾਰੈ। ਕਰਨ ਹਾਰ ਜੋ ਕਰ ਰਹਿਆ ਸਾਈ ਵਡਿਆਈ, ਗੁਰ ਪੂਰੈ ਉਪਦੇਸਿਆ ਸੁਖ ਖਸਮ ਰਜਾਈ। ਚਿੰਤ ਅਦੇਸਾ ਗਣ ਤਜ ਜਨ ਹੁਕਮ ਪਛਾਤਾ, ਨਹਿ ਬਿਨਸੈ ਨਹਿ ਛੋੜ ਜਾਏ ਨਾਨਕ ਰੰਗ ਰਾਤਾ। ਬਿਲਾਵਲ ਮਹਲਾ ਪੰਜਵਾ। ਏਕ ਟੇਕ ਗੋਵਿੰਦ ਕੀ ਤਿਆਗੀ ਅਨ ਆਸ, ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ ਪ੍ਰਭ ਸਰਣੀ ਪਾਹੇ, ਪਰਮੇਸ਼ਰ ਕਾ ਆਸਰਾ ਸੰਤਨ ਮਨ ਮਾਹੇ ਰਹਾ। ਆਪ ਰਖੈ ਆਪ ਦੇਵਾਸੀ ਆਪੇ ਪ੍ਰਤਪਾਰੈ, ਦੀਨ ਦਿਆਲ ਕਿਰਪਾ ਨਿਧ ਸਾਸ ਸਾਸ ਸਮਾਰੈ। ਕਰਨ ਹਾਰ ਜੋ ਕਰ ਰਹਿਆ ਸਾਈ ਵਡਿਆਈ, ਗੁਰ ਪੂਰੈ ਉਪਦੇਸਿਆ ਸੁਖ ਖਸਮ ਰਜਾਈ। ਚਿੰਤ ਅਦੇਸਾ ਗਣ ਤਜ ਜਨ ਹੁਕਮ ਪਛਾਤਾ, ਨਹਿ ਬਿਨਸੈ ਨਹਿ ਛੋੜ ਜਾਏ ਨਾਨਕ ਰੰਗ ਰਾਤਾ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਏਕ ਟੇਕ ਗੋਵਿੰਦ ਕੀ, ਤਿਆਗੀ ਅਨ ਆਸ।
ਏਕ ਟੇਕ ਗੋਵਿੰਦ ਕੀ, ਤਿਆਗੀ ਅਨ ਆਸ।
ਸਭ ਉਪਰ ਸਮਰਥ
ਸਭ ਉਪਰ ਸਮਰਥ,
ਪ੍ਰਭ ਪੂਰਨ ਗੁਣ ਤਾਸ।
ਪ੍ਰਭ ਪੂਰਨ ਗੁਣ ਤਾਸ।
ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ।
ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ।
ਪਰਮੇਸ਼ਰ ਕਾ ਆਸਰਾ ਸੰਤਨ ਮਨ ਮਾਹੇ ਰਹਾ।
ਪਰਮੇਸ਼ਰ ਕਾ ਆਸਰਾ, ਸੰਤਨ ਮਨ ਮਾਹੇ ਰਹਾ।
ਆਪ ਰਖੈ ਆਪ ਦੇਵਾਸੀ, ਆਪੇ ਪ੍ਰਤਪਾਰੈ।
ਆਪ ਰਖੈ ਆਪ ਦੇਵਾਸੀ, ਆਪੇ ਪ੍ਰਤਪਾਰੈ।
ਦੀਨ ਦਿਆਲ ਕਿਰਪਾ ਨਿਧ, ਸਾਸ ਸਾਸ ਸਮਾਰੈ।
ਦੀਨ ਦਿਆਲ ਕਿਰਪਾ ਨਿਧ, ਸਾਸ ਸਾਸ ਸਮਾਰੈ।
ਕਰਨ ਹਾਰ ਜੋ ਕਰ ਰਹਿਆ, ਸਾਈ ਵਡਿਆਈ।
ਕਰਨ ਹਰ ਜੋ ਕਰ ਰਹਿਆ, ਸਾਈ ਵਡਿਆਈ।
ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜਾਈ।
ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜਾਈ।
ਚਿੰਤ ਅਦੇਸਾ ਗਣ ਤਜ, ਜਨ ਹੁਕਮ ਪਛਾਤਾ।
ਚਿੰਤ ਅਦੇਸਾ ਗਣ ਤਜ, ਜਨ ਹੁਕਮ ਪਛਾਤਾ।
ਨਹਿ ਬਿਨਸੈ ਨਹਿ ਛੋੜ ਜਾਏ, ਨਾਨਕ ਰੰਗ ਰਾਤਾ।
ਨਹਿ ਬਿਨਸੈ ਨਹਿ ਛੋੜ ਜਾਏ, ਨਾਨਕ ਰੰਗ ਰਾਤਾ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਏਕ ਟੇਕ ਗੋਵਿੰਦ ਕੀ, ਤਿਆਗੀ ਅਨ ਆਸ।
ਏਕ ਟੇਕ ਗੋਵਿੰਦ ਕੀ, ਤਿਆਗੀ ਅਨ ਆਸ।
ਸਭ ਉਪਰ ਸਮਰਥ
ਸਭ ਉਪਰ ਸਮਰਥ,
ਪ੍ਰਭ ਪੂਰਨ ਗੁਣ ਤਾਸ।
ਪ੍ਰਭ ਪੂਰਨ ਗੁਣ ਤਾਸ।
ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ।
ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ।
ਪਰਮੇਸ਼ਰ ਕਾ ਆਸਰਾ ਸੰਤਨ ਮਨ ਮਾਹੇ ਰਹਾ।
ਪਰਮੇਸ਼ਰ ਕਾ ਆਸਰਾ, ਸੰਤਨ ਮਨ ਮਾਹੇ ਰਹਾ।
ਆਪ ਰਖੈ ਆਪ ਦੇਵਾਸੀ, ਆਪੇ ਪ੍ਰਤਪਾਰੈ।
ਆਪ ਰਖੈ ਆਪ ਦੇਵਾਸੀ, ਆਪੇ ਪ੍ਰਤਪਾਰੈ।
ਦੀਨ ਦਿਆਲ ਕਿਰਪਾ ਨਿਧ, ਸਾਸ ਸਾਸ ਸਮਾਰੈ।
ਦੀਨ ਦਿਆਲ ਕਿਰਪਾ ਨਿਧ, ਸਾਸ ਸਾਸ ਸਮਾਰੈ।
ਕਰਨ ਹਾਰ ਜੋ ਕਰ ਰਹਿਆ, ਸਾਈ ਵਡਿਆਈ।
ਕਰਨ ਹਰ ਜੋ ਕਰ ਰਹਿਆ, ਸਾਈ ਵਡਿਆਈ।
ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜਾਈ।
ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜਾਈ।
ਚਿੰਤ ਅਦੇਸਾ ਗਣ ਤਜ, ਜਨ ਹੁਕਮ ਪਛਾਤਾ।
ਚਿੰਤ ਅਦੇਸਾ ਗਣ ਤਜ, ਜਨ ਹੁਕਮ ਪਛਾਤਾ।
ਨਹਿ ਬਿਨਸੈ ਨਹਿ ਛੋੜ ਜਾਏ, ਨਾਨਕ ਰੰਗ ਰਾਤਾ।
ਨਹਿ ਬਿਨਸੈ ਨਹਿ ਛੋੜ ਜਾਏ, ਨਾਨਕ ਰੰਗ ਰਾਤਾ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਏਕ ਟੇਕ ਗੋਵਿੰਦ ਕੀ, ਤਿਆਗੀ ਅਨ ਆਸ।
ਏਕ ਟੇਕ ਗੋਵਿੰਦ ਕੀ, ਤਿਆਗੀ ਅਨ ਆਸ।
ਸਭ ਉਪਰ ਸਮਰਥ
ਸਭ ਉਪਰ ਸਮਰਥ
ਪ੍ਰਭ ਪੂਰਨ ਗੁਣ ਤਾਸ।
ਪ੍ਰਭ ਪੂਰਨ ਗੁਣ ਤਾਸ।
ਜਨ ਕਾ ਨਾਮ ਆਧਾਰ ਹੈ ਪ੍ਰਭ ਸਰਣੀ ਪਾਹੇ, ਪਰਮੇਸ਼ਰ ਕਾ ਆਸਰਾ ਸੰਤਨ ਮਨ ਮਾਹੇ।
ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ। ਪਰਮੇਸ਼ਰ ਕਾ ਆਸਰਾ। ਸੰਤਨ ਮਨ ਮਾਹੇ ਰਹਾ।
ਰਹਾ। ਆਪ ਰਖੈ ਆਪ ਦੇਵਾਸੀ ਆਪੇ ਪ੍ਰਤਪਾਰੈ।
ਆਪ ਰਖੈ ਆਪ ਦੇਵਾਸੀ, ਆਪੇ ਪ੍ਰਤਪਾਰੈ।
ਦੀਨ ਦਿਆਲ ਕਿਰਪਾ ਨਿਧ ਸਾਸ ਸਾਸ ਸਮਾਰੈ।
ਦੀਨ ਦਿਆਲ ਕਿਰਪਾ ਨਿਧ, ਸਾਸ ਸਾਸ ਸਮਾਰੈ।
ਕਰਨ ਹਰ ਜੋ ਕਰ ਰਹਿਆ ਸਾਈ ਵਡਿਆਈ।
ਕਰਨ ਹਰ ਜੋ ਕਰ ਰਹਿਆ ਸਾਈ ਵਡਿਆਈ।
ਗੁਰ ਪੂਰੈ ਉਪਦੇਸਿਆ ਸੁਖ ਖਸਮ ਰਜਾਈ।
ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜਾਈ।
ਚਿੰਤ ਅਦੇਸਾ ਗਣ ਤਜ ਜਨ ਹੁਕਮ ਪਛਾਤਾ।
ਚਿੰਤ ਅਦੇਸਾ ਗਣ ਤਜ, ਜਨ ਹੁਕਮ ਪਛਾਤਾ।
ਨਹਿ ਬਿਨਸੈ ਨਹਿ ਛੋੜ ਜਾਏ ਨਾਨਕ ਰੰਗ ਰਾਤਾ।
ਨਹਿ ਬਿਨਸੈ ਨਹਿ ਛੋੜ ਜਾਏ, ਨਾਨਕ ਰੰਗ ਰਾਤਾ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਏਕ ਟੇਕ ਗੋਬਿੰਦ ਕੀ ਤਿਆਗੀ ਅਨ ਆਸ।
ਏਕ ਟੇਕ ਗੋਬਿੰਦ ਕੀ, ਤਿਆਗੀ ਅਨ ਆਸ।
ਸਭ ਉਪਰ ਸਮਰਥ
ਸਭ ਉਪਰ ਸਮਰਥ,
ਪ੍ਰਭ ਪੂਰਨ ਗੁਣ ਤਾਸ।
ਪ੍ਰਭ ਪੂਰਨ ਗੁਣ ਤਾਸ।
ਜਨ ਕਾ ਨਾਮ ਆਧਾਰ ਹੈ ਪ੍ਰਭ ਸਰਣੀ ਪਾਹੇ, ਪਰਮੇਸ਼ਰ ਕਾ ਆਸਰਾ ਸੰਤਨ ਮਨ ਮਾਹੇ।
ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ। ਪਰਮੇਸ਼ਰ ਕਾ ਆਸਰਾ। ਸੰਤਨ ਮਨ ਮਾਹੇ ਰਹਾ।
ਰਹਾ। ਆਪ ਰਖੈ ਆਪ ਦੇਵਾਸੀ ਆਪੇ ਪ੍ਰਤਪਾਰੈ।
ਆਪ ਰਖੈ ਆਪ ਦੇਵਾਸੀ, ਆਪੇ ਪ੍ਰਤਪਾਰੈ।
ਦੀਨ ਦਿਆਲ ਕਿਰਪਾ ਨਿਧ ਸਾਸ ਸਾਸ ਸਮਾਰੈ।
ਦੀਨ ਦਿਆਲ ਕਿਰਪਾ ਨਿਧ, ਸਾਸ ਸਾਸ ਸਮਾਰੈ।
ਕਰਨ ਹਰ ਜੋ ਕਰ ਰਹਿਆ ਸਾਈ ਵਡਿਆਈ।
ਕਰਨ ਹਰ ਜੋ ਕਰ ਰਹਿਆ ਸਾਈ ਵਡਿਆਈ।
ਗੁਰ ਪੂਰੈ ਉਪਦੇਸਿਆ ਸੁਖ ਖਸਮ ਰਜਾਈ।
ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜਾਈ।
ਚਿੰਤ ਅਦੇਸਾ ਗਣ ਤਜ ਜਨ ਹੁਕਮ ਪਛਾਤਾ।
ਚਿੰਤ ਅਦੇਸਾ ਗਣ ਤਜ, ਜਨ ਹੁਕਮ ਪਛਾਤਾ।
ਨਹਿ ਬਿਨਸੈ ਨਹਿ ਛੋੜ ਜਾਏ ਨਾਨਕ ਰੰਗ ਰਾਤਾ।
ਨਹਿ ਬਿਨਸੈ ਨਹਿ ਛੋੜ ਜਾਏ, ਨਾਨਕ ਰੰਗ ਰਾਤਾ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਏਕ ਟੇਕ ਗੋਬਿੰਦ ਕੀ ਤਿਆਗੀ ਅਨ ਆਸ।
ਏਕ ਟੇਕ ਗੋਬਿੰਦ ਕੀ, ਤਿਆਗੀ ਅਨ ਆਸ।
ਸਭ ਉਪਰ ਸਮਰਥ
ਸਭ ਉਪਰ ਸਮਰਥ,
ਪ੍ਰਭ ਪੂਰਨ ਗੁਣ ਤਾਸ।
ਪ੍ਰਭ ਪੂਰਨ ਗੁਣ ਤਾਸ।
ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ।
ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ।
ਪਰਮੇਸ਼ਰ ਕਾ ਆਸਰਾ, ਸੰਤਨ ਮਨ ਮਾਹੇ ਰਹਾ।
ਪਰਮੇਸ਼ਰ ਕਾ ਆਸਰਾ, ਸੰਤਨ ਮਨ ਮਾਹੇ ਰਹਾ।
ਆਪ ਰਖੈ ਆਪ ਦੇਵਾਸੀ, ਆਪੇ ਪ੍ਰਤਪਾਰੈ।
ਆਪ ਰਖੈ ਆਪ ਦੇਵਾਸੀ, ਆਪੇ ਪ੍ਰਤਪਾਰੈ।
ਦੀਨ ਦਿਆਲ ਕਿਰਪਾ ਨਿਧ, ਸਾਸ ਸਾਸ ਸਮਾਰੈ।
ਦੀਨ ਦਿਆਲ ਕਿਰਪਾ ਨਿਧ, ਸਾਸ ਸਾਸ ਸਮਾਰੈ।
ਕਰਨ ਹਾਰ ਜੋ ਕਰ ਰਹਿਆ, ਸਾਈ ਵਡਿਆਈ।
ਕਰਨ ਹਰ ਜੋ ਕਰ ਰਹਿਆ, ਸਾਈ ਵਡਿਆਈ।
ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜਾਈ।
ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜਾਈ।
ਚਿੰਤ ਅਦੇਸਾ ਗਣ ਤਜ, ਜਨ ਹੁਕਮ ਪਛਾਤਾ।
ਚਿੰਤ ਅਦੇਸਾ ਗਣ ਤਜ, ਜਨ ਹੁਕਮ ਪਛਾਤਾ।
ਨਹਿ ਬਿਨਸੈ ਨਹਿ ਛੋਡ ਜਾਏ, ਨਾਨਕ ਰੰਗ ਰਾਤਾ।
ਨਹਿ ਬਿਨਸੈ ਨਹਿ ਛੋਡ ਜਾਏ, ਨਾਨਕ ਰੰਗ ਰਾਤਾ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਏਕ ਟੇਕ ਗੋਵਿੰਦ ਕੀ, ਤਿਆਗੀ ਅਨ ਆਸ।
ਏਕ ਟੇਕ ਗੋਵਿੰਦ ਕੀ, ਤਿਆਗੀ ਅਨ ਆਸ।
ਸਭ ਉਪਰ ਸਮਰਥ,
ਸਭ ਉਪਰ ਸਮਰਥ,
ਪ੍ਰਭ ਪੂਰਨ ਗੁਣ ਤਾਸ।
ਪ੍ਰਭ ਪੂਰਨ ਗੁਣ ਤਾਸ।
ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ।
ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ।
ਪਰਮੇਸ਼ਰ ਕਾ ਆਸਰਾ, ਸੰਤਨ ਮਨ ਮਾਹੇ ਰਹਾ।
ਪਰਮੇਸ਼ਰ ਕਾ ਆਸਰਾ, ਸੰਤਨ ਮਨ ਮਾਹੇ ਰਹਾ।
ਆਪ ਰਖੈ ਆਪ ਦੇਵਾਸੀ, ਆਪੇ ਪ੍ਰਤਪਾਰੈ।
ਆਪ ਰਖੈ ਆਪ ਦੇਵਾਸੀ, ਆਪੇ ਪ੍ਰਤਪਾਰੈ।
ਦੀਨ ਦਿਆਲ ਕਿਰਪਾ ਨਿਧ, ਸਾਸ ਸਾਸ ਸਮਾਰੈ।
ਦੀਨ ਦਿਆਲ ਕਿਰਪਾ ਨਿਧ, ਸਾਸ ਸਾਸ ਸਮਾਰੈ।
ਕਰਨ ਹਾਰ ਜੋ ਕਰ ਰਹਿਆ, ਸਾਈ ਵਡਿਆਈ।
ਕਰਨ ਹਰ ਜੋ ਕਰ ਰਹਿਆ, ਸਾਈ ਵਡਿਆਈ।
ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜਾਈ।
ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜਾਈ।
ਚਿੰਤ ਅਦੇਸਾ ਗਣ ਤਜ, ਜਨ ਹੁਕਮ ਪਛਾਤਾ।
ਚਿੰਤ ਅਦੇਸਾ ਗਣ ਤਜ, ਜਨ ਹੁਕਮ ਪਛਾਤਾ।
ਨਹਿ ਬਿਨਸੈ ਨਹਿ ਛੋਡ ਜਾਏ, ਨਾਨਕ ਰੰਗ ਰਾਤਾ।
ਨਹਿ ਬਿਨਸੈ ਨਹਿ ਛੋਡ ਜਾਏ, ਨਾਨਕ ਰੰਗ ਰਾਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।